ਅੱਤ ਦੀ ਗਰਮੀ ਪੈ ਰਹੀ ਆ, ਜਿਹੜਾ ਪਾਰਾ ਸੰਤਾਲੀ ਅਠਤਾਲੀ ਪਾਰ ਜਾ ਰਿਹਾ ਪੰਜਾਬ ਦਾ, ਕਿਉਂਕਿ ਦਰਖਤ ਜਿਹੜੇ ਆ ਕਾਫੀ ਵੱਢੇ ਗਏ ਆ, ਬੂਟੇ ਲੱਗ ਨਹੀਂ ਰਹੇ ਸੀ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਸਰਕਾਰੀ ਅਦਾਰਿਆਂ ਨੇ, ਚਾਹੇ ਉਹ ਐਸਡੀਐਮ ਦੇ ਪਾਤੇ ਹੋਣ, ਤਹਿਸੀਲਦਾਰ ਦੇ ਪਾਤੇ ਹੋਣ, ਉਹਨਾਂ ਨੇ ਬੂਟਿਆਂ ਦੀ ਇੱਕ ਵਧੀਆ ਸ਼ੁਰੂਆਤ ਕੀਤੀ ਤੇ ਸੋਸ਼ਲ ਮੀਡੀਆ ਤੇ ਇਹ ਜਿਹੜੀ ਜਾਣਕਾਰੀ ਮਿਲੀ। ਉਸ ਨੂੰ ਦੇਖਦੇ ਹੋਏ ਅੱਜ ਨਗਰ ਕੌਂਸਲ ਵੱਲੋਂ ਵੀ ਇੱਕ ਪਾਰਕ ਦੇ ਵਿੱਚ, ਜਿਹੜਾ ਕਪੂਰਥਲੇ ਚੌਂਕ ਦੇ ਵਿੱਚ ਪਾਰਕ ਆ, ਉਸ ਦੇ ਵਿੱਚ ਬੂਟੇ ਲਗਾਏ ਗਏ ਨੇ। ਬੜੇ ਤਰ੍ਹਾਂ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ, ਜਿਹੜੇ ਛਾਂਦਾਰ ਬੂਟੇ ਨੇ। ਬੂਟੇ ਲਾਉਣੇ ਜੀਵਨ ਦੇ ਲਈ ਬਹੁਤ ਜ਼ਰੂਰੀ ਹੋ ਗਏ ਨੇ, ਕਿਉਂਕਿ ਮੈਂ ਜਿਵੇਂ ਪਹਿਲੇ ਵੀ ਦੱਸਦਾ ਹੁੰਦਾ, ਇਹ ਬੂਟੇ ਆਪਾਂ ਆਪਣੇ ਲਈ ਨਹੀਂ, ਆਪਣੇ ਆਉਣ ਵਾਲੇ ਭਵਿੱਖ ਲਈ, ਆਪਣੇ ਆਉਣ ਵਾਲੇ ਬੱਚਿਆਂ ਦੇ ਲਈ ਇਹ ਬੂਟੇ ਲਾ ਰਹੇ ਹਾਂ, ਕਿਉਂਕਿ ਜਿਹੜੀ ਆਉਣ ਵਾਲੀ ਗਰਮੀ ਆ ਆਪਣੇ ਬੱਚਿਆਂ ਕੋਲ ਬਰਦਾਸ਼ਤ ਨਹੀਂ ਹੋਣੀ, ਆਪਣੇ ਕੋਲ ਇਸ ਵੇਲੇ ਨਹੀਂ ਬਰਦਾਸ਼ਤ ਹੋ ਰਹੀ। ਨਗਰ ਕੌਂਸਲ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਬਾਈਪਾਸ ਕਪੂਰਥਲਾ ਚੌਂਕ ਤੇ ਕੀਤਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar news.
Thank you Dhingra ਸਾਹਿਬ, ਤੁਹਾਡੀ ਮਿਹਰਬਾਨੀ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਹੋ ਇੱਥੇ। ਤੇ ਜਿੱਦਾਂ ਕਿ ਅੱਜ ਦਾ ਤੁਹਾਨੂੰ ਪਤਾ ਹੀ ਹੈ, ਅੱਜ ਵਾਤਾਵਰਨ ਨੂੰ ਜਿਹੜਾ ਸ਼ੁੱਧ ਰੱਖਣ ਲਈ ਅੱਜ ਇੱਥੇ ਬੂਟੇ ਲਾਉਣ ਦੀ ਸ਼ੁਰੂਆਤ ਜਿਹੜੀ ਹੈ ਉਹ ਨਗਰ ਕੌਂਸਲ ਵੱਲੋਂ ਕੀਤੀ ਗਈ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇੱਥੇ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਉਹਦੀ ਰੂਪਰੇਖਾ ਜਿਹੜੀ ਹੈਗੀ, ਉਹਦਾ ਖਰੜਾ ਤਿਆਰ ਅਸੀਂ ਕਰ ਲਿਆ ਹੈ। ਕੁਛ ਥੋੜ੍ਹੀ ਬਹੁਤੀ ਕਮੀ ਉਹ 'ਚ ਰਹਿ ਗਈ ਹੈ। ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਇੱਕ ਰੁੱਖ ਅਪਣਾਓ ਜਿਹੜੀ ਹੈਗੀ ਆ ਇਹ ਡਰਾਈਵ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ ਨਗਰ ਕੌਂਸਲ ਵੱਲੋਂ। ਉਸ ਦੇ ਵਿੱਚ ਜਿਹੜੇ ਆਪਣੇ ਲੋਕਲ ਸ਼ਹਿਰੀ ਹੈਗੇ ਆ ਉਹਨਾਂ ਦਾ ਸਾਥ ਵੀ ਲਵਾਂਗੇ, ਉਸ ਦੇ ਵਿੱਚ ਜਿਹੜੇ ਸਾਡੇ ਅਫਸਰ ਸਾਹਿਬਾਨ ਆ ਉਹਨਾਂ ਦਾ ਸਾਥ ਵੀ ਲਵਾਂਗੇ। ਉਹਦੇ ਵਿੱਚ ਹਰੇਕ ਨਾਗਰਿਕ ਜਿਹੜਾ ਨਕੋਦਰ ਦਾ ਬਸ਼ਿੰਦਾ ਆ ਉਹ ਆਪਣਾ ਆਪਣਾ ਬਣਦਾ ਯੋਗਦਾਨ ਪਾਊਗਾ। ਔਰ ਉਸ ਦੇ ਰਿਗਾਰਡਿੰਗ ਕਈ ਤਰੀਕੇ ਦੇ ਅਸੀਂ ਮਤਲਬ ਉਹਦਾ ਜਿਹੜਾ ਸੋਚ ਰੱਖਿਆ ਆ, ਕੁਛ ਅਲੀਕ ਰੱਖਿਆ ਏਜੰਡਾ ਵੀ ਉਹਦੇ ਵਿੱਚ ਬਹੁਤ ਤਰ੍ਹਾਂ ਦਾ ਕਰਾਂਗੇ ਵੀ ਹਰ ਘਰ ਨੂੰ ਰੁੱਖ ਜਿਹੜਾ ਹੈਗਾ ਇੱਕ ਇੱਕ ਰੁੱਖ ਅਪਣਾਉਣ ਲਈ ਪ੍ਰੇਰਿਤ ਕਰਾਂਗੇ। ਫਿਰ ਨਵੇਂ ਨਕਸ਼ੇ ਸਾਡੇ ਪਾਸ ਹੁੰਦੇ ਆ, ਉਹਦੇ ਵਿੱਚ ਕੁਛ ਤਬਦੀਲੀ ਕਰਨ ਜਾ ਰਹੇ ਹਾਂ ਕਿ ਉਹ ਜਿਹੜਾ ਨਵਾਂ ਘਰ ਬਣਾਊਗਾ ਬੰਦਾ ਉਹ ਵੀ ਪਹਿਲਾਂ ਜਿਹੜਾ ਹੈਗਾ ਆਪਣੇ ਘਰ ਦੇ ਬਾਹਰ ਦੋ ਰੁੱਖ ਲਾਊਗਾ ਤੇ ਫਿਰ ਘਰ ਉਹ ਬਣਾਊਗਾ। ਇੱਦਾਂ ਦਾ ਕਾਫੀ ਕੁਝ ਹੈਗਾ ਜਿਹੜਾ ਵਾਤਾਵਰਨ ਨੂੰ ਦੇਖਦੇ ਹੋਏ ਨਗਰ ਕੌਂਸਲ ਆਪਣੇ ਪੱਧਰ ਤੇ ਜਿਹੜਾ ਹੈ ਉਹ ਕਰਨ ਜਾ ਰਹੀ ਹੈ। ਔਰ ਅਗਲੇ ਨੈਕਸਟ ਟਾਈਮ ਤੁਹਾਨੂੰ ਜਦੋਂ ਸੱਦਾਂਗੇ ਤੇ ਉਦੋਂ ਜਿਹੜੀ ਰੁੱਖ ਅਪਣਾਓ ਡਰਾਈਵ ਹੈਗੀ ਹੈ ਨਗਰ ਕੌਂਸਲ ਵੱਲੋਂ ਚਲਾਈ ਜਾ ਰਹੀ ਹੈ, ਉਹਦੇ ਵਿੱਚ ਤੁਹਾਨੂੰ ਬੁਲਾਵਾਂਗੇ। ਨੈਕਸਟ ਟਾਈਮ ਤੁਸੀਂ ਰੁੱਖ ਅਪਣਾਓ ਦੇ ਵਿੱਚ ਆਓਗੇ। ਐਕਤੀ ਤਾਂ ਚਲੋ ਇਹ ਜਲਦੀ ਜਲਦੀ ਸ਼ਾਰਟ ਪੀਰੀਅਡ ਦੇ ਵਿੱਚ ਪ੍ਰੋਗਰਾਮ ਰੱਖ ਹੋਇਆ, ਨੈਕਸਟ ਜਿਹੜਾ ਪ੍ਰੋਗਰਾਮ ਆਪਣਾ ਰੁੱਖ ਅਪਣਾਓ ਦਾ ਜੀ।
ਅੱਜ ਕਿਹੜੇ ਕਿਹੜੇ ਰੁੱਖ ਇੱਥੇ ਲਗਾਏ ਗਏ ਜੀ?
ਅੱਜ ਇੱਥੇ ਆਪਣੇ ਅ, ਅਮਰੂਦ ਲਗਾਏ ਆ ਜੀ, ਜਾਮਣ ਲਗਾਈ ਆ ਔਰ ਅ, ਆਪਣਾ ਪਪੂਲਰ ਦੇ ਲਗਾਏ ਆ। ਇਦਾਂ ਦੇ ਪੰਜ ਸੱਤ ਆਈਟਮਾਂ ਜਿਹੜੀਆਂ, ਪੰਜ ਸੱਤ ਤਰ੍ਹਾਂ ਦੇ ਬੂਟੇ ਜਿਹੜੇ ਹੈਗੇ ਉਹ ਅੱਜ ਲਗਾਏ ਆ। ਔਰ ਅੱਜ ਕੌਂਸਲ ਵੱਲੋਂ ਸਾਡੇ ਇੱਥੇ ਐਸਆਈ ਸਾਹਿਬ ਜਿਹੜੇ ਮਿਸਟਰ ਘਨਸ਼ਾਮ, ਉਹ ਮੌਜੂਦ ਆ। ਇਹਨਾਂ ਦਾ ਵੀ ਬੜਾ ਯੋਗਦਾਨ ਆ। ਇਹਨਾਂ ਨੂੰ ਸਵੇਰ ਤੋਂ ਹੀ ਅ, ਲੱਗੇ ਹੋਏ ਸੀ ਬੰਦੇ ਨਾਲ ਲੈ ਕੇ ਵੀ ਜਿਹੜੇ ਖੱਡੇ ਖੁੱਡੇ ਮਾਰਨੇ, ਹੋਰ ਕੰਮ ਕਰਨਾ, ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਵੀ ਆਪਣੀ ਡਿਊਟੀ ਜਿਹੜੀ ਆ ਬਖੂਬੀ ਨਿਭਾਈ ਆ ਔਰ ਅੱਗਿਓਂ ਵੀ ਆਰਡਰ ਦਿੱਤਾ ਹੈ ਬੂਟਿਆਂ ਦਾ। ਸਿਰਫ ਇਹੀ ਲਾ ਕੇ ਬਸ ਨਹੀਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਰੁੱਖ ਅਪਣਾਓ ਡਰਾਈਵ, ਮੈਂ ਬਾਰ-ਬਾਰ ਤੁਹਾਨੂੰ ਇਹ ਲਫ਼ਜ਼ ਦੁਹਰਾ ਰਿਹਾ, ਰੁੱਖ ਨੂੰ ਲਗਾਉਣਾ ਤੇ ਰੁੱਖ ਨੂੰ ਅਪਣਾਉਣਾ ਦੋ ਅਲੱਗ-ਅਲੱਗ ਚੀਜ਼ਾਂ ਆ। ਰੁੱਖ ਲਗਾ ਕੇ ਤਾਂ ਆਪਾਂ ਚਲੇ ਜਾਂਦੇ ਆ, ਰੁੱਖ ਅਪਣਾਓ ਦਾ ਮਤਲਬ ਹੈ ਕਿ ਰੁੱਖ ਨੂੰ ਲਾ ਕੇ ਉਸ ਨੂੰ ਅਪਣਾਉਣਾ, ਉਸ ਨੂੰ ਪਾਲਣਾ ਪੋਸਣਾ, ਵੱਡਾ ਕਰਨਾ, ਫੇਰ ਹੀ ਇਹਨਾਂ ਰੁੱਖਾਂ ਦਾ ਫਾਇਦਾ ਆ। ਜੇ ਆਪਾਂ ਰੁੱਖ ਲਾ ਕੇ ਚੱਲ ਜਾਂਦੇ ਆ, ਆਵਾਰਾ ਪਸ਼ੂ ਆਉਂਦੇ, ਖਾ ਕੇ ਖਤਮ ਕਰ ਦਿੰਦੇ ਆ। ਇਸ ਕਰਕੇ ਰੁੱਖ ਅਪਣਾਓ ਡਰਾਈਵ ਜਿਹੜੀ ਆ ਉਹ ਨਗਰ ਕੌਂਸਲ ਆਪਣੇ ਵੱਲੋਂ ਸ਼ੁਰੂ ਕਰੇਗੀ ਔਰ ਆਸ ਕਰਦੇ ਆ ਕਿ ਮਿਸਟਰ ਘਨਸ਼ਾਮ ਉਹਦੇ ਵਿੱਚ ਵੀ ਆਪਣਾ ਜਿਹੜਾ ਵਡਮੁੱਲਾ ਔਰ ਬਣਦਾ ਯੋਗਦਾਨ ਪਾਉਣਗੇ।
ਇੱਕ ਸਲਾਹ ਸਾਡੀ ਵੀ ਹੈ, ਜੇ ਨਗਰ ਕੌਂਸਲ ਵੱਲੋਂ ਕੋਈ ਵੀ ਇਦਾਂ ਦਾ ਉਪਰਾਲਾ ਕੀਤਾ ਜਾਵੇ ਕਿ ਜੇ ਜਿਹੜਾ ਰੁੱਖ ਚਾਹੀਦਾ ਉਹ ਰੁੱਖ ਫ੍ਰੀ ਉਹਨੂੰ ਦਿੱਤਾ ਜਾਵੇ ਤਾਂ ਕਿ ਉਹ ਵੀ ਲਗਾ ਸਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਡੀ ਅ, ਬੜੀ ਵਧੀਆ ਰਾਏ ਹੈ, ਬੜੀ ਸ- ਚੰਗੀ ਸੋਚ ਹੈ ਤੁਹਾਡੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਖ-ਵੱਖ ਤਰ੍ਹਾਂ ਦੇ ਫਲਦਾਰ ਔਰ ਸ਼ਾਨਦਾਰ ਬੂਟੇ ਜਿਹੜੇ ਆ ਉਹ ਨਗਰ ਕੌਂਸਲ ਵਿਖੇ ਲੈ ਆਈਏ। ਲਿਆ ਕੇ ਤਾਂ ਜਿੱਦਾਂ ਦੀ ਕਿਸੇ ਦੀ ਡਿਮਾਂਡ ਹੋਵੇ, ਕਿਸੇ ਨੂੰ ਅ, ਨਿੰਬੂ ਦਾ ਚਾਹੀਦਾ ਤੇ ਨਿੰਬੂ ਮਿਲ ਜਾਏ, ਕਿਸੇ ਨੂੰ ਅਲੱਗ-ਅਲੱਗ ਟਾਈਪ ਦੇ ਫਰੂਟਸ ਦੇ ਬੂਟੇ ਜਿਹੜੇ ਹੈਗੇ ਆ ਉਹ ਅਲੱਗ-ਅਲੱਗ ਟਾਈਪ ਦੇ ਹੋ ਜਾਣ ਔਰ ਸ਼ਾਨਦਾਰ ਬੂਟੇ ਹੋ ਜਾਣ। ਕੋਸ਼ਿਸ਼ ਕਰਾਂਗੇ ਕਿ ਇਦਾਂ ਦੇ ਬੂਟੇ ਜਲਦੀ ਲਿਆ ਕੇ ਆਪਣੇ ਉੱਥੇ ਰੱਖੀਏ ਤਾਂ ਜੋ ਸ਼ਹਿਰ ਵਾਸੀ ਨਿਸ਼ੁਲਕ ਬਗੈਰ ਕਿਸੇ ਪੈਸੇ ਤੋਂ ਸਾਡੇ ਕੋਲੋਂ ਜਿਹੜਾ ਬੂਟਾ ਹੈ ਉਹ ਲਿਜਾ ਕੇ ਤਾਂ ਆਪਣੇ ਘਰ ਬਾਰ ਦੇ ਵਿੱਚ ਲਾ ਲੇ।
ਬਹੁਤ ਬਹੁਤ ਧੰਨਵਾਦ ਜੀ। ਸਰ, ਅੱਜ ਬੂਟੇ ਲਗਾਏ ਗਏ ਨੇ ਪਾਰਕ ਦੇ ਵਿੱਚ।
ਇਹ ਬਹੁਤ ਚੰਗਾ ਉਪਰਾਲਾ ਕੀਤਾ ਹੈ। ਅੱਜ ਜ਼ਰੂਰਤ ਵੀ ਹੈ ਇਸ ਚੀਜ਼ ਦੀ। ਜਿਸ ਢੰਗ ਨਾਲ ਸ਼ੁਰੂ ਕੀਤਾ ਹੈ, ਮੈਂ ਤਾਂ ਇਸ ਨੂੰ ਜ਼ਿਆਦਾ ਇਹ ਨਹੀਂ ਕਹਿਣਾ ਵੀ ਲਗਾਤਾਰ ਚਲਾ ਕੇ ਸਾਰੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਜਗ੍ਹਾ ਖਾਲੀ ਮਿਲਦੀ ਆ, ਉੱਥੇ ਉੱਥੇ ਬੂਟੇ ਲਗਾਏ ਜਾਣ।
ਜੀ, ਇੱਕ ਬੇਟੇ ਨੇ ਬੂ- ਰੁੱਖ ਅ, ਰੁੱਖ ਲਗਾਇਆ। ਪੁੱਤਰ, ਕੀ ਨਾਂ ਤੇਰਾ?
ਇਵਾਨ।
ਕਿਹੜੀ ਕਲਾਸ 'ਚ ਪੜ੍ਹਦਾ?
ਫਿਫਥ।
ਅੱਜ ਬੂਟਾ ਲਗਾਇਆ ਤੁਸੀਂ, ਇਹ ਕਿਹੜਾ ਬੂਟਾ ਲਗਾਇਆ ਪਤਾ?
ਅਮਰੂਦ।
ਅਮਰੂਦ ਦਾ ਬੂਟਾ ਲਾਇਆ। ਇਹ ਬੂਟਾ ਜਦੋਂ ਵੱਡਾ ਹੋਵੇਗਾ, ਛਾਂ ਦੇਵੇਗਾ ਤੇ ਕਿਸ ਤਰ੍ਹਾਂ ਲੱਗੇਗਾ ਉਦੋਂ? ਖੇਲਣ ਆਉਂਗੇ ਇੱਥੇ ਉਦੋਂ?
ਹਾਂਜੀ।
ਬਿਲਕੁਲ ਆਉਂਗੇ। ਬਹੁਤ ਬਹੁਤ ਸ਼ੁਕਰੀਆ ਜੀ। ਸਰ, ਕੀ ਕਹਿਣਾ ਚਾਹੋਗੇ ਅੱਜ?
ਢੀਂਡਾ ਸਾਹਿਬ, ਜੋ ਇਸ ਵੇਲੇ ਹਾਲਾਤ ਹੈਗੇ, ਹਾਲਾਤ ਨੂੰ ਮੱਦੇਨਜ਼ਰ ਰੱਖਦੇ ਅੱਜ ਕੱਲ੍ਹ ਰੁੱਖ ਦੀ ਅਤੇ ਬੂਟੇ ਦੀ ਬਹੁਤ ਲੋੜ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਪ੍ਰਧਾਨ ਜੀ ਨੂੰ ਅਤੇ ਸਾਡੀ ਸਾਰੀ ਟੀਮ ਨੂੰ ਅਤੇ ਵਿੱਚ ਘਨਸ਼ਾਮ ਜੀ ਨੂੰ, ਜਿਨ੍ਹਾਂ ਨੇ ਇਹ ਬੜਾ ਵਧੀਆ ਉਪਰਾਲਾ ਕੀਤਾ ਹੈ। ਔਰ ਜਿੱਦਾਂ ਪ੍ਰਧਾਨ ਜੀ ਕਹਿੰਦੇ ਨੇ, ਰੁੱਖ ਲਾਓ ਅਤੇ ਰੁੱਖ ਅਪਣਾਓ, ਇਹ ਡਰਾਈਵ ਜਿਹੜੀ ਹੈਗੀ ਆ ਵਾਕਈ ਕਾਬਲੇ ਤਾਰੀਫ ਆ। ਔਰ ਮੈਂ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੀ ਸਾਰੀ ਟੀਮ ਵੀ ਸ਼ਹਿਰ ਵਿੱਚ ਰੁੱਖ ਲਗਾਵੇਗੀ ਔਰ ਜ- ਅ, ਜਿਹਦੀ ਅਸਲ ਬਹੁਤ ਜ਼ਰੂਰਤ ਹੈ।
ਜੀ, ਸ਼ੁਕਰੀਆ ਜੀ।
ਧੰਨਵਾਦ।
ਜੀ ਸਰ।
ਹਾਂਜੀ ਸਰ, ਅੱਜ ਦਾ ਜਿਹੜਾ ਇਹ ਰੁੱਖ ਲਗਾਓ ਰੁੱਖ ਰੁੱਖ ਅਪਣਾਓ ਦਾ ਜਿਹੜਾ ਮੁਹਿੰਮ ਚਲਾਈ ਆ, ਨਗਰ ਕੌਂਸਲ ਨੂੰ ਚਾਹੀਦਾ ਕਿ ਇਹ ਕੰਪਲਸਰੀ ਕਰ ਦੇਵੇ ਵੀ ਜਿਹੜਾ ਵੀ ਨਕਸ਼ਾ ਪਾਸ ਹੋਣਾ, ਘੱਟੋ ਘੱਟ ਦੋ ਰੁੱਖ ਆਪਣੇ ਘਰ ਦੇ ਮੂਹਰੇ ਲਾਊਗਾ, ਫਿਰ ਨਕਸ਼ਾ ਪਾਸ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਬੜਾ ਭਿਆਨਕ ਲੱਗ ਰਿਹਾ ਹੈ, ਕਿਉਂਕਿ ਟੈਂਪਰੇਚਰ ਬਹੁਤ ਹਾਈ ਲੈਵਲ ਤੇ ਜਾ ਰਿਹਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਨਗਰ ਕੌਂਸਲ ਨੂੰ ਬੂਟੇ ਆਪਣੇ ਲੈਵਲ ਤੇ ਹਰ ਬੂਟਿਆਂ ਦਾ ਉੱਥੇ ਕੈਂਪ ਲਾ ਕੇ ਬੂਟੇ ਵੰਡਣੇ ਚਾਹੀਦੇ ਆ, ਫਰੂਟ ਵਾਲੇ ਵੀ ਤੇ ਟ੍ਰੈਡੀਸ਼ਨਲ ਵੀ। ਜਿਹੜੇ ਵੀ ਬੂਟੇ ਹੈਗੇ ਆ, ਉਹ ਨਗਰ ਕੌਂਸਲ ਵੱਲੋਂ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਆਪਾਂ ਪ੍ਰੋਵਾਈਡ ਕਰਾਈਏ ਲੋਕਾਂ ਨੂੰ ਵੀ ਉਹ ਲੋਕ ਆਪਣੇ ਜਿੱਥੇ ਵੀ ਉਹਨਾਂ ਦੀ ਸਥਾਨ ਖਾਲੀ ਆ, ਉੱਥੇ ਜਾ ਕੇ ਉਹ ਆਪਣੇ ਬੂਟੇ ਲਾ ਸਕਣ। ਧੰਨਵਾਦ ਜੀ, thank you.
ਹਾਂਜੀ ਸਰ।
ਹਾਂਜੀ, ਜਿਹੜਾ ਇਹ ਅੱਜ ਬੂਟੇ ਲਾਉਣ ਦਾ ਉਪਰਾਲਾ ਜੀ ਨਗਰ ਕੌਂਸਲ ਕੀਤਾ ਗਿਆ, ਇਹ ਬਹੁਤ ਵਧੀਆ ਉਪਰਾਲਾ ਜੀ। ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣੀ ਜਿੱਥੇ ਜਗ੍ਹਾ ਖਾਲੀ ਪਈ ਆ, ਬਾਰਿਸ਼ਾਂ ਆਉਣ ਵਾਲੀਆਂ, ਉੱਥੇ ਹਰ ਇਨਸਾਨ ਇੱਕ ਇੱਕ ਬੂਟਾ ਲਾਵੇ, ਆਪਣੇ ਘਰ ਦੇ ਬਾਹਰ ਲਾਵੇ, ਜਿੱਥੇ ਵੀ ਜਗ੍ਹਾ ਰੋਡ 'ਤੇ, ਜਿੱਥੇ ਵੀ ਗਲੀ 'ਚ ਜਿੱਥੇ ਲੱਗਣ ਵਾਲਾ ਵਾ, ਉੱਥੇ ਲਾਉਣਾ ਚਾਹੀਦਾ। ਇਹ ਬਹੁਤ ਵਧੀਆ ਉਪਰਾਲਾ ਵਾ ਜੇ ਆਉਣ ਵਾਲਿਆਂ ਨੂੰ, ਕਿਉਂਕਿ ਠੰਡੀਆਂ ਹਵਾ ਮਿਲਣਗੀਆਂ। ਬਹੁਤ ਵਧੀਆ ਉਪਰਾਲਾ ਨਗਰ ਕੌਂਸਲ।
ਜੀ ਸਰ।
ਅ, ਜਿਹੜਾ ਅੱਜ ਦਾ ਸਾਡੇ ਨਵਨੀਤ ਨੀਤਾ ਜੀ ਪ੍ਰਧਾਨ ਜੀ ਨੇ ਉਪਰਾਲਾ ਕੀਤਾ ਸਾਰੀ ਟੀਮ ਨੂੰ ਲੈ ਕੇ, ਬਹੁਤ ਹੀ ਸ਼ਲਾਘਾਯੋਗ ਆ, ਬਹੁਤ ਹੀ ਵਧੀਆ। ਅੱਜ ਜਿਹੜੇ ਮੈਂ ਕਹਿੰਦਾ, ਜਿੱਦਾਂ ਪ੍ਰਧਾਨ ਜੀ ਨੇ ਕਿਹਾ ਵੀ ਰੁੱਖ ਅਪਣਾਓ, ਤੇ ਅੱਜ ਦੇ ਜਿਹੜੇ ਰੁੱਖ ਲਗਾਏ ਆ ਪ੍ਰਧਾਨ ਜੀ ਨੇ, ਬੱਚੇ ਜੀ ਨੇ, ਸਾਰਿਆਂ ਨੇ ਮਿਲ ਕੇ ਲਗਾਏ, ਇਹਨਾਂ ਨੂੰ ਮੈਂ ਅਪਣਾਉਂਦਾ। ਮੈਂ ਇਹਨਾਂ ਦਾ ਪਾਲਣ ਪੋਸ਼ਣ, ਪਾਣੀ ਜਿਹੜਾ ਮੈਂ ਪੂਰਾ ਤਰ੍ਹਾਂ ਇਹਦਾ ਖਿਆਲ ਰੱਖੂੰਗਾ ਇਹਨਾਂ ਦਾ, ਜਿਹੜੀ ਜਿਹੜਾ ਮੈਂ ਇਹਨਾਂ ਸਾਰੇ ਰੁੱਖਾਂ ਨੂੰ ਅਪਣਾਉਂਦਾ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਕਪੂਰਥਲਾ ਬਾਈਪਾਸ ਤੋਂ ਦਿਖਾ ਰਿਹਾ ਸੀ, ਜਿੱਥੇ ਨਗਰ ਕੌਂਸਲ ਦੇ ਪ੍ਰਧਾਨ ਨੇ ਅੱਜ ਇੱਕ ਬਹੁਤ ਵਧੀਆ ਉਪਰਾਲਾ, ਵਧੀਆ ਕਵਾਂਗੇ ਕਿਉਂਕਿ ਗਰਮੀ ਬਹੁਤ ਆ। ਅਸੀਂ ਵੀ ਜਦੋਂ ਕਿਤੇ ਆਪਣੀ ਬਾਈਕ ਲੈ ਕੇ ਆਉਂਦੇ ਆ ਜਾਂ ਕਿਤੇ ਕਵਰਿੰਗ ਕਰਨ ਜਾਂਦੇ ਆ, ਅਸੀਂ ਵੀ ਛਾਂ ਦੇਖਦੇ ਆ ਕਿੱਥੇ ਛਾਂ ਆ ਤੇ ਕਿੱਥੇ ਆਪਾਂ ਆਪਣੀ ਬਾਈਕ ਖੜੀ ਕਰੀਏ। ਛਾਂ ਕਿਤੇ ਲੱਭਦੀ ਨਹੀਂ, ਬੂਟੇ ਹੈ ਨਹੀਂ। ਨਗਰ ਕੌਂਸਲ ਦੇ ਪ੍ਰਧਾਨ ਨੇ ਪਿੱਛੇ ਜੇ ਤਹਿਸੀਲਦਾਰ ਨੇ, ਐਸਡੀਐਮ ਸਾਹਿਬ ਨੇ ਉਪਰਾਲਾ ਕੀਤਾ ਸੀ, ਅੱਜ ਨਗਰ ਕੌਂਸਲ ਦੇ ਪ੍ਰਧਾਨ ਕੁਝ ਕਹਿਣਾ ਚਾਹੁੰਦੇ ਨੇ, ਮੈਂ ਜ਼ਰੂਰ ਗੱਲਬਾਤ ਕਰਾਂਗਾ।
ਹਾਂ ਢੀਂਗਰਾ ਸਾਹਿਬ, ਇੱਕ ਤੁਸੀਂ ਗੱਲ ਉਹਨਾਂ ਦੀ ਦੁਹਰਾਈ ਨਹੀਂ, ਬੰਗੜ ਸਾਹਿਬ ਨੇ ਜੋ ਆਪਣੀ ਗੱਲ ਕਹੀ ਹੈ, ਉਹਨਾਂ ਨੇ ਕਿਹਾ ਮੈਂ ਇਹ ਜਿੰਨੇ ਰੁੱਖ ਇੱਥੇ ਲਗਾਏ ਆ, ਮੈਂ ਇਹਨਾਂ ਰੁੱਖਾਂ ਨੂੰ ਅਪਣਾਉਣਾ ਹੈ।
ਜੀ।
ਬਹੁਤ ਵੱਡੀ ਗੱਲ ਆ ਬੰਗੜ ਸਾਹਿਬ ਵਾਸਤੇ ਵੀ ਔਰ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਕਾਉਂਸਲਰ ਨੇ ਔਰ ਜਿੰਨੇ ਇੱਥੇ ਬੂਟੇ ਅੱਜ ਲਾਏ, ਉਹ ਕਹਿੰਦੇ ਮੈਂ ਅਪਣਾਊਂਗਾ ਔਰ ਪਾਣੀ ਇਹਨਾਂ ਦਾ ਜੋ ਪਾਣੀ ਦਾ ਇੰਤਜ਼ਾਮ ਜਾਂ ਹੋਰ ਕੋਈ ਵੀ ਇੰਤਜ਼ਾਮ ਹੈ, ਉਹ ਮੈਂ ਕਰੂੰਗਾ। ਬਹੁਤ ਸੋਹਣੀ ਗੱਲ ਆ। ਮੈਂ ਧੰਨਵਾਦ ਕਰਦਾ ਬੰਗੜ ਸਾਹਿਬ ਦਾ ਕਿ ਜੋ ਇਹਨਾਂ ਨੇ ਅੱਜ ਰੁੱਖ ਅਪਣਾਉਣ ਦੀ ਸ਼ੁਰੂਆਤ ਕੀਤੀ ਹੈ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਬੂਟੇ ਲਾਉਣੇ ਸੌਖੇ ਆ, ਬੂਟੇ ਨੂੰ ਜਿਹੜਾ ਪਾਣੀ ਦੇਣਾ ਜਾਂ ਪਾਲਣਾ ਬਹੁਤ ਔਖਾ ਆ। ਅਸੀਂ ਇੱਕ ਤਹਿਸੀਲ ਕੰਪਲੈਕਸ ਦੇ ਵਿੱਚ ਤਹਿਸੀਲਦਾਰ ਸਾਹਿਬ ਨੇ ਸਾਨੂੰ ਸੱਦਿਆ ਸੀ। ਇੱਕ ਵਾਰ ਪਹਿਲੇ ਬੂਟੇ ਲਾਏ ਉਹਨਾਂ ਨੇ, ਪੰਦਰਾਂ ਦਿਨ ਬਾਅਦ ਅਸੀਂ ਪਹਿਲੇ ਜਾ ਕੇ ਪਹਿਲੇ ਵਾਲੇ ਬੂਟੇ ਦੇਖੇ ਵੀ ਉਹ ਬੂਟੇ ਚੱਲ ਰਹੇ ਆ, ਉਹਨਾਂ ਨੂੰ ਪਾਣੀ ਮਿਲ ਰਿਹਾ। ਬੜੀ ਖੁਸ਼ੀ ਹੋਈ ਸੀ, ਮਿਲ ਰਿਹਾ ਵਾ ਪਾਣੀ। ਹੋ ਸਕਦਾ ਬੰਗੜ ਸਾਹਿਬ ਅਸੀਂ ਦੁਬਾਰਾ ਇੱਥੇ ਆਈਏ, ਅਸੀਂ ਜ਼ਰੂਰ ਦੇਖਣਾ ਚਾਹਾਂਗੇ ਜਿਹੜੇ ਬੂਟੇ ਤੁਸੀਂ ਲਾਏ ਆ, ਇਹ ਬੂਟਿਆਂ ਦੀ ਪਰਵਰਿਸ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਇੱਕ ਵਾਰ ਮੈਂ ਫੇਰ ਤਾਰੀਫ ਕਰਾਂਗਾ ਨਗਰ ਕੌਂਸਲ ਦੇ ਪ੍ਰਧਾਨ, ਨਗਰ ਕੌਂਸਲ ਦੀ ਜਿੰਨੀ ਟੀਮ ਇੱਥੇ ਪਹੁੰਚੀ ਆ ਕਪੂਰਥਲਾ ਚੌਂਕ ਤੇ, ਇਹਨਾਂ ਨੇ ਬਹੁਤ ਸਾਰੇ ਅੱਜ ਬੂਟੇ ਲਾਏ ਨੇ। ਔਰ ਇੱਕ ਇਹਨਾਂ ਨੇ ਹੋਰ ਵਾਅਦਾ ਕੀਤਾ, ਸ਼ਹਿਰ ਵਾਲੇ ਜਿਹੜੇ ਵੀ ਚਾਹਣਗੇ ਉਹਨਾਂ ਨੂੰ ਉਹ ਬੂਟੇ ਅਸੀਂ ਫ੍ਰੀ ਵੀ ਦੇਵਾਂਗੇ ਅਤੇ ਹੋਰ ਵੀ ਜਿਹੜੀਆਂ ਜਗ੍ਹਾ ਤੇ ਬੂਟੇ ਲਾਉਣ ਵਾਲੇ ਬੂਟੇ ਲਾਏ ਜਾਣਗੇ। ਬਹੁਤ ਬਹੁਤ ਧੰਨਵਾਦ ਜੀ। ਕੈਮਰਾ ਪਰਸਨ ਸੁਮਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।